ਸੜਕ ਹਾਦਸਿਆਂ 'ਚ ਮੌਤ ਮਾਮਲੇ 'ਚ ਤੀਜੇ ਸਥਾਨ ਤੇ ਲੁਧਿਆਣਾ। ਐਨਸੀਆਰਬੀ ਦੇ ਵੱਲੋਂ ਪੇਸ਼ ਕੀਤੀ ਦੋ ਹਜ਼ਾਰ ਤੇਈ ਦੀ ਰਿਪੋਰਟ ਦੇ ਵਿੱਚ ਹੋਇਆ ਖੁਲਾਸਾ। ਪੰਜ ਸੌ ਚਾਰ ਸੜਕ ਹਾਦਸਿਆਂ ਦੇ ਵਿੱਚ ਚਾਰ ਸੌ ਦੋ ਲੋਕਾਂ ਦੀ ਗਈ ਜਾਨ, ਮੌਤ ਦਰ ਅੱਸੀ ਫੀਸਦ। ਪੰਜਾਬ ਦੇ ਉਦਯੋਗਾਂ ਨੂੰ ਪੀਐਸਪੀਸੀਐਲ ਦੀ ਵੱਡੀ ਰਾਹਤ, ਰਾਤ ਨੂੰ ਇੱਕ ਰੁਪਿਆ ਸਸਤੀ ਮਿਲੇਗੀ ਬਿਜਲੀ, ਸਾਢੇ ਪੰਜ ਮਹੀਨਿਆਂ ਤੱਕ ਜਾਰੀ ਰਹੇਗਾ ਫੈਸਲਾ। ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਤੇ ਨਜ਼ਰ ਰੱਖੇਗੀ ਕੇਂਦਰੀ ਟੀਮ, ਬਾਈ ਵਿਗਿਆਨੀਆਂ ਦੀ ਫਲਾਈਂਗ ਸਕੁਐਡ ਕਰੇਗੀ ਚੈਕਿੰਗ। ਪੰਜਾਬ ਦੇ ਵਿੱਚ ਹੁਣ ਤੱਕ ਸਾਹਮਣੇ ਆਏ ਨੇ ਪਰਾਲੀ ਸਾੜਨ ਦੇ ਕਰੀਬ ਸੌ ਮਾਮਲੇ। ਫਿਰ ਹਾਈ ਕੋਰਟ ਪਹੁੰਚਿਆ ਤਿੰਨ ਸੌ ਅਠਾਈ ਪਵਨ ਸਰੂਪ ਗਾਇਬ ਹੋਣ ਦਾ ਮਾਮਲਾ, ਕੰਟੈਂਪਟ ਆਫ ਕੋਰਟ ਦੀ ਪਾਈ ਗਈ ਪਟੀਸ਼ਨ। ਹਾਈ ਕੋਰਟ ਨੇ ਡੀਜੀਪੀ ਨੂੰ ਨੋਟਿਸ ਜਾਰੀ ਕਰ ਮੰਗਿਆ ਜਵਾਬ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਵਿੱਚ ਅਜੇ ਸੁਧਾਰ ਨਹੀਂ, ਛੇ ਦਿਨ ਤੋਂ ਵੈਂਟੀਲੇਟਰ ਸਪੋਰਟ ਤੇ ਨੇ ਜਵੰਦਾ। ਲਗਾਤਾਰ ਵੱਡੇ ਕਲਾਕਾਰ ਤੇ ਸਿਆਸਤਦਾਨ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ ਹਸਪਤਾਲ। ਜਯੰਤੀ ਮੌਕੇ ਅੱਜ ਪੂਰੇ ਦੇਸ਼ ਦੇ ਵਿੱਚ ਮਹਾਤਮਾ ਗਾਂਧੀ ਨੂੰ ਕੀਤਾ ਜਾ ਰਿਹਾ ਯਾਦ। ਰਾਜਘਾਟ ਪਹੁੰਚ ਕੇ ਪ੍ਰਧਾਨ ਮੰਤਰੀ ਮੋਦੀ ਨੇ ਦਿੱਤੀ ਸ਼ਰਧਾਂਜਲੀ। ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਕੀਤਾ ਜਾ ਰਿਹਾ ਯਾਦ। ਚੰਡੀਗੜ੍ਹ ਦੇ ਸੈਕਟਰ ਤੀਹ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਸਾੜਿਆ ਰਾਵਣ ਦਾ ਪੁਤਲਾ, ਦੇਰ ਰਾਤ ਲਗਾਈ ਅੱਗ, ਅਚਾਨਕ ਮਚ ਗਈ ਹਫੜਾ ਦਫੜੀ। ਅੱਜ ਤੋਂ ਭਾਰਤ ਤੇ ਵੈਸਟ ਇੰਡੀਜ਼ ਟੈਸਟ ਸੀਰੀਜ਼ ਦਾ ਆਗਾਜ਼, ਥੋੜੀ ਦੇਰ ਦੇ ਵਿੱਚ ਅਹਿਮਦਾਬਾਦ ਸਟੇਡੀਅਮ ਦੇ ਵਿੱਚ ਸ਼ੁਰੂ ਹੋਵੇਗਾ ਮੈਚ।
इस न्यूज हेडलाइंस के प्रायोजक।
सबसे आगे, सबसे अलग, करतार कंबाइन।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹੁਸ਼ਿਆਰ ਹੁਸ਼ਿਆਰਪੁਰ ਦੇ ਵਿੱਚ ਬਦਲੇ ਮੌਸਮ ਦੀ। ਮੌਸਮ ਇਸ ਕਦਰ ਬਦਲਿਆ ਕਿ ਸੜਕਾਂ ਹੋਣ, ਗਲੀਆਂ ਹੋਣ, ਤਲਾਅ ਦਾ ਰੂਪ ਧਾਰਨ ਕਰ ਗਈਆਂ। ਉੱਥੇ ਦੁਸਹਿਰਾ ਗਰਾਊਂਡ ਇਲਾਕਾ ਵੀ ਪੂਰੀ ਤਰ੍ਹਾਂ ਦੇ ਨਾਲ ਜਲਥਲ ਹੋ ਗਿਆ। ਸੜਕਾਂ ਗਲੀਆਂ ਦੇ ਵਿੱਚ ਪਾਣੀ ਭਰ ਗਿਆ, ਮਕਾਨਾਂ ਦੇ ਵਿੱਚ ਵੀ ਪਾਣੀ ਦਾਖਲ ਹੋ ਗਿਆ, ਗੋਡੇ ਗੋਡੇ ਪਾਣੀ ਭਰ ਗਿਆ, ਜਿਸ ਦੇ ਨਾਲ ਲੋਕਾਂ ਨੂੰ ਭਾਰੀ ਮੁਸ਼ਕਲ ਦਾ, ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਮੀਂਹ ਦੇ ਨਾਲ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਵੀ ਭਿੱਜ ਗਏ ਨੇ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹਾਲਾਂਕਿ ਮੌਸਮ ਇਸ ਤਰੀਕੇ ਦਾ ਨਹੀਂ ਸੀ ਬਦਲਿਆ, ਕਿਉਂਕਿ ਕਾਫੀ ਦਿਨ ਹੋ ਗਏ ਮੀਂਹ ਪਏ ਨੂੰ, ਜਿਸ ਦੇ ਨਾਲ ਗਰਮੀ ਦੀ ਤਪਸ਼ ਵੀ ਵੱਧਦੀ ਹੋਈ ਨਜ਼ਰ ਆ ਰਹੀ ਸੀ। ਸਤੰਬਰ ਤੋਂ ਬਾਅਦ, ਉਸ ਤੋਂ ਬਾਅਦ ਅਕਤੂਬਰ ਮਹੀਨੇ ਦੇ ਵਿੱਚ ਵੀ ਇਹ ਮਾਹਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਚਵੰਜਾ ਸਾਲਾਂ ਦਾ ਰਿਕਾਰਡ ਟੁੱਟ ਗਿਆ ਕਿ ਸਤੰਬਰ ਮਹੀਨੇ ਜਾਂ ਅਕਤੂਬਰ ਮਹੀਨੇ ਦੇ ਵਿੱਚ ਵੀ ਇੰਨੀ ਗਰਮੀ ਪੈ ਰਹੀ ਹੈ। ਹਾਲਾਂਕਿ ਹੁਸ਼ਿਆਰਪੁਰ ਦੇ ਵਿੱਚ ਮੀਂਹ ਪੈਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ ਹੈ, ਪਰ ਨਾਲ ਹੀ ਮੁਸ਼ਕਲ ਵੀ ਵੱਧ ਗਈ ਹੈ, ਕਿਉਂਕਿ ਲੋਕਾਂ ਦੇ ਘਰਾਂ ਤੱਕ ਪਾਣੀ ਚਲਾ ਗਿਆ ਹੈ। ਸੜਕਾਂ ਗਲੀਆਂ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਤਸਵੀਰਾਂ ਆਪਣੇ ਆਪ ਦੇ ਵਿੱਚ ਪੂਰੀ ਸਥਿਤੀ ਨੂੰ ਬਿਆਨ ਕਰ ਰਹੀਆਂ ਨੇ। ਦੂਜੇ ਪਾਸੇ ਦੁਸਹਿਰਾ ਗਰਾਊਂਡ ਇਲਾਕੇ ਦੀ ਗੱਲ ਕਰੀਏ, ਜਿੱਥੇ ਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਖੜੇ ਸਾਫ਼ ਦਿਖਾਈ ਦੇ ਰਹੇ ਨੇ, ਪਰ ਇਹ ਪੁਤਲੇ ਵੀ ਮੀਂਹ ਦੇ ਕਾਰਨ ਭਿੱਜ ਚੁੱਕੇ ਨੇ। ਇਹਨਾਂ ਪੁਤਲਿਆਂ ਨੂੰ ਇਸ ਹਾਲ ਦੇ ਵਿੱਚ ਅੱਗ ਨਾਲ ਅੱਗ ਦੇ ਹਵਾਲੇ ਕਰਨਾ ਵੀ ਬਹੁਤ ਮੁਸ਼ਕਲ ਹੋਵੇਗਾ। ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਹੈ ਕਿ ਇਸ ਜਗ੍ਹਾ ਤੇ ਕਿਵੇਂ ਇਸ ਪ੍ਰੋਗਰਾਮ ਨੂੰ ਪੂਰਾ ਨੇਪਰੇ ਚਾੜਿਆ ਜਾਵੇ। ਤਾਂ ਹੁਸ਼ਿਆਰਪੁਰ ਦੇ ਵਿੱਚ ਭਾਰੀ ਮੀਂਹ ਦੇ ਨਾਲ ਕਿਸ ਤਰੀਕੇ ਦੇ ਨਾਲ ਸੜਕਾਂ, ਗਲੀਆਂ ਤਲਾਅ ਦਾ ਰੂਪ ਧਾਰਨ ਕਰ ਗਈਆਂ ਨੇ, ਗੋਡੇ ਗੋਡੇ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਤੱਕ ਪਾਣੀ ਦਾਖਲ ਹੋ ਗਿਆ ਤੇ ਮੀਂਹ ਪੈਣ ਦੇ ਨਾਲ ਲੋਕਾਂ ਦੀ ਮੁਸ਼ਕਲ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲ ਗਈ ਲੋਕਾਂ ਨੂੰ, ਪਰ ਰਾਹਤ ਤੋਂ ਨਾਲਾ ਰਾਹਤ ਤੋਂ ਮੁਸ਼ਕਲ ਜਿਹੜੀ ਜ਼ਿਆਦਾ ਵੱਡੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ।
ਅੱਜ ਦੁਸਹਿਰੇ ਦਾ ਪਰਵ ਆ, ਪਰ ਪੂਰੇ ਭਾਰਤ ਦੇ ਵਿੱਚ ਦੁਸਹਿਰਾ ਬੜਾ ਹੀ ਚਾਵਾਂ ਅਤੇ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਹੈ। ਪਰ ਦੂਸਰੇ ਪਾਸੇ ਜੇਕਰ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਅੱਜ ਸਵੇਰੇ ਸੱਤ ਵਜੇ ਤੋਂ ਹੁਸ਼ਿਆਰਪੁਰ ਦੇ ਵਿੱਚ ਹੋ ਰਹੀ ਬਾਰਿਸ਼ ਨੇ ਹੁਸ਼ਿਆਰਪੁਰ ਦੇ ਦੁਸਹਿਰੇ ਨੂੰ ਪੂਰੀ ਤਰ੍ਹਾਂ ਦੇ ਨਾਲ ਖਤਮ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਹੁਸ਼ਿਆਰਪੁਰ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਬਣਾਏ ਗਏ ਤਿੰਨੋਂ ਪੁਤਲੇ ਜੋ ਕਿ ਪਾਣੀ ਦੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕੇ ਨੇ, ਜਿਸ ਤੋਂ ਬਾਅਦ ਦੁਸਹਿਰੇ ਦੇ ਵਿੱਚ ਅੱਜ ਸ਼ਾਮ ਨੂੰ ਇਹਨਾਂ ਤਿੰਨਾਂ ਪੁਤਲਿਆਂ ਨੂੰ ਫੂਕਿਆ ਜਾਣਾ ਸੀ। ਅਤੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦਾ ਦੁਸਹਿਰਾ ਬੜਾ ਹੀ ਮਸ਼ਹੂਰ ਹੈ ਅਤੇ ਛੋਟੀ ਕਾਸ਼ੀ ਦੇ ਨਾਲ ਹੁਸ਼ਿਆਰਪੁਰ ਨੂੰ ਜਾਣਿਆ ਜਾਂਦਾ ਹੈ। ਇੱਥੇ ਸ਼ਾਮ ਦੇ ਟਾਈਮ ਜਦੋਂ ਇਹਨਾਂ ਤਿੰਨਾਂ ਪੁਤਲਿਆਂ ਨੂੰ ਅਗਨੀ ਦੇ ਦਹਨ ਕੀਤਾ ਜਾਂਦਾ ਹੈ ਤਾਂ ਉਸ ਵੇਲੇ ਲੱਖਾਂ ਦੇ ਹਿਸਾਬ ਨਾਲ ਲੋਕ ਇੱਥੇ ਮੇਲੇ ਦੇ ਵਿੱਚ ਪਹੁੰਚਦੇ ਹਨ। ਦੂਸਰੇ ਪਾਸੇ ਜੇਕਰ ਗੱਲ ਹੁਸ਼ਿਆਰਪੁਰ ਦੇ ਮੁਹੱਲਿਆਂ ਦੀ ਕੀਤੀ ਜਾਵੇ ਤਾਂ ਇਸ ਵਕਤ ਅਸੀਂ ਹੁਸ਼ਿਆਰਪੁਰ ਦੇ ਪ੍ਰੇਮਗੜ੍ਹ ਮੁਹੱਲੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਕਿ ਅੱਜ ਸਵੇਰੇ ਸੱਤ ਵਜੇ ਤੋਂ ਪੈ ਰਹੇ ਮੀਂਹ ਕਾਰਨ ਪੂਰਾ ਹੀ ਹੁਸ਼ਿਆਰਪੁਰ ਜਲ ਥਲ ਹੋਇਆ ਪਿਆ ਹੈ ਤੇ ਹੁਸ਼ਿਆਰਪੁਰ ਦੇ ਬਹੁਤ ਸਾਰੇ ਮੁਹੱਲਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪ੍ਰੇਮਗੜ੍ਹ ਮੁਹੱਲੇ ਦੀ ਇਹ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਂਦੀ ਮੇਨ ਸੜਕ ਆ, ਜਿੱਥੇ ਕਿ ਗੋਡੇ ਗੋਡੇ ਪਾਣੀ ਇਸ ਵੇਲੇ ਚੱਲ ਰਿਹਾ ਹੈ ਤੇ ਜੇਕਰ ਥੋੜ੍ਹੀ ਦੇਰ ਹੋਰ ਮੀਂਹ ਪਿਆ ਤਾਂ ਬਹੁਤ ਸਾਰੇ ਮੁਹੱਲਿਆਂ ਦੇ ਵਿੱਚ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਜਾਵੇਗਾ। ਅੱਜ ਸਵੇਰ ਤੋਂ ਸੱਤ ਵਜੇ ਤੋਂ ਹੋ ਰਹੀ ਬਾਰਿਸ਼ ਕਾਰਨ ਇਹ ਸਾਰੇ ਹਾਲ ਹੋਏ ਨੇ। ਦੱਸ ਦਈਏ ਕਿ ਦੂਸਰੇ ਪਾਸੇ ਤੁਸੀਂ ਕੂੜੇ ਦੇ ਢੇਰ ਵੀ ਦੇਖ ਸਕਦੇ ਹੋ। ਇਹ ਕੂੜੇ ਦੇ ਢੇਰ ਪਿਛਲੇ ਕਈ ਦਿਨਾਂ ਤੋਂ ਹੁਸ਼ਿਆਰਪੁਰ ਦੇ ਨਗਰ ਨਿਗਮ ਦੇ ਜਿਹੜੇ ਸਫਾਈ ਕਰਮਚਾਰੀ ਸੀ ਉਹ ਹੜਤਾਲ ਤੇ ਸੀ। ਬੇਸ਼ੱਕ ਕੱਲ੍ਹ ਹੜਤਾਲ ਖਤਮ ਜ਼ਰੂਰ ਹੋਈ ਹੈ, ਪਰ ਹਾਲੇ ਤੱਕ ਉਹਨਾਂ ਨੇ ਕੰਮ ਸ਼ੁਰੂ ਅੱਜ ਸਵੇਰ ਤੋਂ ਕਰਨਾ ਸੀ ਅਤੇ ਹੁਸ਼ਿਆਰਪੁਰ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਜਿਹੇ ਢੇਰ ਲੱਗੇ ਹੋਏ ਨੇ ਜੋ ਕਿ ਗੰਦਗੀ ਦੇ ਨਾਲ ਭਰੇ ਹੋਏ ਨੇ। ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਅੱਜ ਸਵੇਰ ਤੋਂ ਹੋ ਰਹੀ ਮੂਸਲਾਧਾਰ ਬਾਰਿਸ਼ ਦੇ ਕਾਰਨ ਹੁਸ਼ਿਆਰਪੁਰ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖਰਾਬੀ ਕਰਨੀ ਪੈ ਰਹੀ ਹੈ। ਕੈਮਰਾਮੈਨ ਜੱਸੀ ਦੇ ਨਾਲ ਅਮਰੀਕ ਕੁਮਾਰ।
ਤਾਂ ਭਾਰੀ ਮੀਂਹ ਦੇ ਚਲਦਿਆਂ ਪੂਰਾ ਹੁਸ਼ਿਆਰਪੁਰ ਬੇਹਾਲ ਨਜ਼ਰ ਆ ਰਿਹਾ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਸੜਕਾਂ ਦੀ ਗੱਲ ਹੋਵੇ, ਗਲੀਆਂ ਦੀ ਗੱਲ ਹੋਵੇ ਤਾਂ ਪੂਰਾ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਪਾਣੀ ਸਿਰਫ ਸੜਕਾਂ ਤੱਕ ਹੀ ਸੀਮਿਤ ਨਹੀਂ ਰਿਹਾ, ਲੋਕਾਂ ਦੇ ਘਰਾਂ ਤੱਕ ਵੀ ਗੋਡੇ ਗੋਡੇ ਪਾਣੀ ਜੋ ਕਿ ਦਾਖਲ ਹੋ ਗਿਆ। ਦੂਜੇ ਪਾਸੇ ਦੁਸਹਿਰਾ ਗਰਾਊਂਡ ਇਲਾਕਾ ਵੀ ਜਲਥਲ ਹੋ ਗਿਆ। ਮੀਂਹ ਦੇ ਨਾਲ ਜੋ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਬਣਾਏ ਹੋਏ ਸਨ, ਉਹ ਵੀ ਮੀਂਹ ਦੇ ਕਾਰਨ ਭਿੱਜ ਚੁੱਕੇ ਨੇ, ਜਿਸ ਦੇ ਨਾਲ ਅੱਜ ਦੁਸਹਿਰੇ ਮੌਕੇ ਪ੍ਰੋਗਰਾਮ ਨੂੰ ਨੇਪਰੇ ਚਾੜਨਾ ਵੀ ਇੱਕ ਵੱਡੀ ਚੁਣੌਤੀ, ਇੱਕ ਵੱਡੀ ਮੁਸ਼ਕਲ ਖੜੀ ਹੋ ਗਈ ਇਸ ਮੀਂਹ ਦੇ ਚੱਲਦਿਆਂ। ਤਾਂ ਹੁਸ਼ਿਆਰਪੁਰ ਦੇ ਵਿੱਚ ਭਾਰੀ ਮੀਂਹ ਚ ਪਿਆ। ਭਾਰੀ ਮੀਂਹ ਦੇ ਨਾਲ ਜਿੱਥੇ ਕਿ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ, ਪਰ ਇਸ ਦੇ ਨਾਲ ਲੋਕਾਂ ਦੀ ਮੁਸ਼ਕਲ ਵੀ ਵੱਧ ਗਈ ਹੈ, ਕਿਉਂਕਿ ਸੜਕਾਂ ਤੇ ਗੋਡੇ ਗੋਡੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਉਸੇ ਪਾਣੀ ਦੇ ਵਿੱਚੋਂ ਗੱਡੀਆਂ ਲੰਘਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਿਰਫ ਇੱਥੋਂ ਤੱਕ ਹੀ ਪਾਣੀ ਸੀਮਿਤ ਨਹੀਂ ਰਿਹਾ, ਅੱਗੇ ਲੋਕਾਂ ਦੇ ਘਰਾਂ ਤੱਕ ਵੀ ਪਾਣੀ ਦਾਖਲ ਹੋ ਗਿਆ। ਤੇ ਸੁਭਾਵਿਕ ਹੈ ਕਿ ਜਦੋਂ ਇਲਾਕੇ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਜਦੋਂ ਪਾਣੀ ਲੋਕਾਂ ਦੇ ਘਰਾਂ ਤੱਕ ਚਲਾ ਜਾਵੇ, ਫਿਰ ਮੁਸ਼ਕਲ ਆਪਣੇ ਆਪ ਦੇ ਵਿੱਚ ਹੀ ਲੋਕਾਂ ਦੀ ਵੱਧ ਜਾਂਦੀ ਹੈ। ਤਾਂ ਹੁਸ਼ਿਆਰਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਭਾਰੀ ਮੀਂਹ ਪਿਆ ਤੇ ਭਾਰੀ ਮੀਂਹ ਪੈਣ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਸੜਕਾਂ ਤੇ ਗੋਡੇ ਗੋਡੇ ਪਾਣੀ ਭਰਿਆ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਦੂਜੇ ਪਾਸੇ ਦੁਸਹਿਰਾ ਗਰਾਊਂਡ ਇਲਾਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੂਰਾ ਇਲਾਕਾ ਜਲਥਲ ਹੋ ਗਿਆ। ਮੀਂਹ ਦੇ ਨਾਲ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਵੀ ਭਿੱਜ ਚੁੱਕੇ ਨੇ। ਹਾਲਾਂਕਿ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਮੀਂਹ ਪੰਜਾਬ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਪਿਆ, ਜਿਸ ਦੇ ਨਾਲ ਗਰਮੀ ਦਾ ਪਾਰਾ ਵੀ ਵਾਧਾ ਹੋਇਆ ਨਜ਼ਰ ਆ ਰਿਹਾ ਸੀ। ਪੈਂਤੀ ਸੈਂਤੀ ਡਿਗਰੀ ਤੱਕ ਜੋ ਕਿ ਤਾਪਮਾਨ ਪਹੁੰਚ ਚੁੱਕਾ ਸੀ। ਪਰ ਇਸ ਦੇ ਵਿਚਾਲੇ ਹੁਸ਼ਿਆਰਪੁਰ ਦੇ ਵਿੱਚ ਮੌਸਮ ਨੇ ਕਰਵਟ ਲਈ, ਮੌਸਮ ਅਜਿਹਾ ਬਦਲਿਆ ਕਿ ਇਸ ਦੇ ਨਾਲ ਲੋਕਾਂ ਦੀ ਮੁਸ਼ਕਲ ਵੀ ਵੱਧ ਗਈ ਹੈ। ਕਿਵੇਂ ਸੜਕਾਂ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ, ਕਿਉਂਕਿ ਹੁਸ਼ਿਆਰਪੁਰ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਦੌਰਾਨ ਜੋ ਹੜ੍ਹਾਂ ਵਰਗੇ ਹਾਲਾਤ ਬਣੇ, ਖਾਸ ਕਰਕੇ ਟਾਂਡਾ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ। ਕਿਸਾਨਾਂ ਦੀ ਫਸਲ ਜੋ ਕਿ ਹੜ੍ਹਾਂ ਦੀ ਭੇਟ ਚੜ੍ਹ ਗਈ। ਤਾਂ ਹੌਲੀ ਹੌਲੀ ਜਿਵੇਂ ਇਹ ਜ਼ਿੰਦਗੀ ਲੋਕਾਂ ਦੀ ਲੀਹ ਤੇ ਆਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਵਾਰ ਫਿਰ ਮੀਂਹ ਪਿਆ ਹੁਸ਼ਿਆਰਪੁਰ ਦੇ ਵਿੱਚ। ਇਸ ਤੇ ਮੀਂਹ ਦੇ ਨਾਲ ਇੱਕ ਵਾਰ ਫਿਰ ਲੋਕਾਂ ਦੀ ਮੁਸ਼ਕਲ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਿਵੇਂ ਸੜਕਾਂ ਦੇ ਨਾਲ ਹੀ ਗਲੀਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਉਸੇ ਪਾਣੀ ਦੇ ਵਿੱਚੋਂ ਰਾਹਗੀਰ ਲੰਘਣ ਦੇ ਲਈ ਮਜਬੂਰ ਨੇ। ਲੋਕਾਂ ਦੇ ਘਰਾਂ ਤੱਕ ਪਾਣੀ ਚਲਾ ਗਿਆ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਉਂਕਿ ਮਾਹਿਰਾਂ ਦਾ ਇਹ ਮੰਨਣਾ ਹੈ ਕਿ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਦੀ ਤਪਸ਼ ਜੋ ਕਿ ਅਕਤੂਬਰ ਦੇ ਵਿੱਚ ਹੀ ਬਰਕਰਾਰ ਹੈ। ਇਹ ਕਹਿ ਰਹੇ ਨੇ ਮਾਹਿਰ ਕਿ ਉੱਨੀ ਸੌ ਸੱਤਰ ਦੇ ਵਿੱਚ ਅਜਿਹੇ ਹਾਲਾਤ ਬਣੇ ਸਨ ਤਾਂ ਪਚਵੰਜਾ ਸਾਲਾਂ ਦਾ ਇਹ ਰਿਕਾਰਡ ਟੁੱਟ ਗਿਆ ਕਿ ਸਤੰਬਰ ਮਹੀਨੇ ਦੇ ਵਿੱਚ, ਅਕਤੂਬਰ ਮਹੀਨੇ ਦੇ ਵਿੱਚ ਇੰਨੀ ਗਰਮੀ ਪੈ ਰਹੀ ਹੈ। ਹਾਲਾਂਕਿ ਇਸ ਦੇ ਵਿਚਾਲੇ ਹੁਸ਼ਿਆਰਪੁਰ ਦੇ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲੀ ਹੈ, ਪਰ ਜਿਵੇਂ ਪਾਣੀ ਲੋਕਾਂ ਦੇ ਘਰਾਂ ਤੱਕ ਦਾਖਲ ਹੋ ਗਿਆ ਤੇ ਲੋਕਾਂ ਦੀ ਮੁਸ਼ਕਲ ਵੀ ਵੱਧ ਗਈ ਹੈ।
Madam Sidhu ਨੇ ਦੋ ਹਜ਼ਾਰ ਸਤਾਈ ਚੋਣਾਂ ਲਈ ਤਿਆਰੀ ਖਿੱਚ ਲਈ ਹੈ। ਮੈਡਮ ਸਿੱਧੂ ਨੇ ਦੋ ਹਜ਼ਾਰ ਸਤਾਈ ਚੋਣਾਂ ਲਈ ਤਿਆਰੀ ਖਿੱਚ ਲਈ ਹੈ। ਮੈਡਮ ਸਿੱਧੂ ਯਾਨੀ ਨਵਜੋਤ ਕੌਰ ਸਿੱਧੂ ਔਰ ਸੀਟ ਹੈ ਅੰਮ੍ਰਿਤਸਰ ਈਸਟ। ਲੰਮਾ ਸਮਾਂ ਸਿਆਸਤ ਤੋਂ ਦੂਰ ਰਹੇ ਮੈਡਮ ਨਵਜੋਤ ਕੌਰ ਸਿੱਧੂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਉਹਨਾਂ ਅੰਮ੍ਰਿਤਸਰ ਈਸਟ ਤੋਂ ਚੋਣ ਲੜਨ ਦੀ ਇੱਛਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਹਲਕੇ ਦੇ ਲੋਕ ਉਹਨਾਂ ਨੂੰ ਆਪਣੇ ਵਿਧਾਇਕ ਵਜੋਂ ਦੇਖ ਰਹੇ ਨੇ।
ਡੈਫੀਨਿਟਲੀ ਹੰਡਰਡ ਪਰਸੈਂਟ ਲੋਕਾਂ ਦੀ ਡਿਮਾਂਡ ਨੂੰ ਮੁੱਖ ਨੱਦੇ ਰੱਖਦੀ ਹੋਈ ਮੈਂ ਜ਼ਰੂਰ ਅੰਮ੍ਰਿਤਸਰ ਈਸਟ ਫਾਈਟ ਕਰਾਂਗੀ।
ਹਾਲਾਂਕਿ ਕਾਂਗਰਸ ਪਾਰਟੀ ਤੋਂ ਹੀ ਚੋਣ ਲੜਨ ਦੇ ਸਵਾਲ ਤੇ ਮੈਡਮ ਸਿੱਧੂ ਢਾਲਾ ਵੱਟ ਗਏ।
ਕਾਂਗਰਸ ਪਾਰਟੀ ਤੋਂ ਤੁਸੀਂ ਪੋਜ਼ ਲੈ ਲਿਆ, ਸਿਰਫ ਕਾਂਗਰਸ ਪਾਰਟੀ ਤੋਂ?
ਮੈਂ ਅੰਮ੍ਰਿਤਸਰ ਈਸਟ ਐਮਐਲਏ ਦੀ ਇਲੈਕਸ਼ਨ ਲੜੂੰਗੀ।
ਦੱਸ ਦਈਏ ਕਿ ਲੰਮਾ ਸਮਾਂ ਕੈਂਸਰ ਤੋਂ ਪੀੜਿਤ ਰਹੇ ਮੈਡਮ ਸਿੱਧੂ ਹੁਣ ਸਿਹਤਯਾਬ ਹੋਣ ਤੋਂ ਬਾਅਦ ਦੁਬਾਰਾ ਚੋਣਾਂ ਲਈ ਕਮਰ ਕੱਸੀ ਨਜ਼ਰ ਆ ਰਹੇ ਨੇ। ਨਵਜੋਤ ਕੌਰ ਸਿੱਧੂ ਦੋ ਹਜ਼ਾਰ ਬਾਰਾਂ ਚ ਬੀਜੇਪੀ ਪਾਰਟੀ ਤੋਂ ਅੰਮ੍ਰਿਤਸਰ ਲਈ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸੀ। ਫਿਲਹਾਲ ਅਗਲੀਆਂ ਚੋਣਾਂ ਉਹ ਕਿਹੜੀ ਪਾਰਟੀ ਤੋਂ ਲੜਨਗੇ, ਇਹ ਸਮਾਂ ਹੀ ਦੱਸੇਗਾ। ਤੇ ਸਾਬਕਾ ਅਕਾਲੀ ਆਗੂ ਅਨਿਲ ਜੋਸ਼ੀ, ਸਾਬਕਾ ਇਸ ਲਈ ਕਿਉਂਕਿ ਇਸ ਵੇਲੇ ਉਹ ਮੌਜੂਦਾ ਕਾਂਗਰਸੀ ਆਗੂ ਬਣ ਗਏ ਨੇ, ਉਹਨਾਂ ਨੇ ਅੱਜ ਕਾਂਗਰਸ ਦਾ ਪੱਲਾ ਫੜ ਲਿਆ। ਅਨਿਲ ਜੋਸ਼ੀ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਲਈ।
ਮੈਂ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਲਈ ਕੰਮ ਕਰਾਂਗਾ, ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ, ਜੋ ਮਿਹਨਤ ਕਰਨ ਦੀ ਡਿਊਟੀ ਲਾਊ, ਪਰ ਮੈਂ ਅੰਮ੍ਰਿਤਸਰ ਵਾਸਤੇ ਜਿਹੜਾ ਉਹ ਕਿਹਾ ਕਿ ਅੰਮ੍ਰਿਤਸਰ।
ਇਸ ਮੌਕੇ ਕਾਂਗਰਸ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਤੇ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਰਹੇ। ਨਾਲ ਹੀ ਨਵਜੋਤ ਕੌਰ ਸਿੱਧੂ ਵੀ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏ।
भाई अनिल जोशी जी जो पूर्व मंत्री रहे हैं, आज उन्होंने कांग्रेस ज्वाइन की है, उसका हम स्वागत करते हैं।
ਅਨਿਲ ਜੋਸ਼ੀ ਅਕਾਲੀ ਭਾਜਪਾ ਸਰਕਾਰ ਵੇਲੇ ਮੰਤਰੀ ਰਹੇ ਨੇ ਤੇ ਅਕਾਲੀ ਦਲ ਦਾ ਵੱਡਾ ਹਿੰਦੂ ਚਿਹਰਾ ਮੰਨੇ ਜਾਂਦੇ ਸੀ। ਕਿਸਾਨ ਅੰਦੋਲਨ ਦੇ ਦੌਰਾਨ ਬੀਜੇਪੀ ਤੋਂ ਸਸਪੈਂਡ ਹੋਏ ਤੇ ਬੀਜੇਪੀ ਨੇ ਛੇ ਸਾਲ ਲਈ ਪਾਰਟੀ ਚੋਂ ਬਾਹਰ ਕੱਢ ਦਿੱਤਾ। ਦੋ ਹਜ਼ਾਰ ਇੱਕੀ ਦੇ ਵਿੱਚ ਅਨਿਲ ਜੋਸ਼ੀ ਅਕਾਲੀ ਦਲ 'ਚ ਸ਼ਾਮਲ ਹੋਏ ਤੇ ਦੋ ਹਜ਼ਾਰ ਬਾਈ 'ਚ ਅਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਦੀ ਚੋਣ ਲੜੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ 'ਚ ਅੰਮ੍ਰਿਤਸਰ ਤੋਂ ਅਕਾਲੀ ਦਲ ਦੀ ਟਿਕਟ ਤੇ ਲੋਕ ਸਭਾ ਦੀ ਚੋਣ ਲੜੀ। ਤਾਂ ਬਿਨਾਂ ਸ਼ੱਕ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਦਾ ਹਿੰਦੂ ਚਿਹਰਾ ਸੀ, ਕਾਫੀ ਵੱਡਾ ਚਿਹਰਾ ਸੀ। ਦੋ ਵਾਰ ਅਕਾਲੀ ਦਲ ਨੇ ਉਹਨਾਂ ਨੂੰ ਚੋਣ ਵੀ ਲੜਾਈ ਪਰ ਕਾਮਯਾਬੀ ਨਹੀਂ ਮਿਲੀ। ਪਰ ਫਿਰ ਕਈ ਮਹੀਨਿਆਂ ਦੀ ਚੁੱਪ ਤੋਂ ਬਾਅਦ ਜਦੋਂ ਇਹ ਚਿਹਰਾ ਕਿਸੇ ਦੂਸਰੀ ਪਾਰਟੀ ਦਾ ਪੱਲਾ ਫੜ ਲਵੇ, ਫਿਰ ਫਰਕ ਤਾਂ ਪੈਂਦਾ ਹੈ। ਖਬਰ ਅਗਲੀ ਦਾ ਰੁਖ ਕਰਦੇ ਹਾਂ। ਖਬਰ ਅਮਰੀਕਾ ਤੋਂ ਹੈ, ਜਿੱਥੇ ਫਿਰ ਤੋਂ ਸ਼ਟਡਾਊਨ ਲਾਗੂ ਹੋ ਗਿਆ। ਲਗਭਗ ਨੌਂ ਲੱਖ ਸਰਕਾਰੀ ਕਰਮਚਾਰੀਆਂ ਦੀ ਸੈਲਰੀ ਤੇ ਸੰਕਟ ਆ ਖੜਾ ਹੈ।
ਤੇ ਇਹ ਸੰਕਟ ਸੈਨੇਟ 'ਚ ਜ਼ਰੂਰੀ ਫੰਡਿੰਗ ਬਿੱਲ ਪਾਸ ਨਾ ਹੋਣ ਕਰਕੇ ਪਿਆ। ਅਮਰੀਕਾ 'ਚ ਅੱਧੀ ਰਾਤ ਸੈਨੇਟ ਨੇ ਸਰਕਾਰ ਦੀ ਫੰਡਿੰਗ ਰੋਕ ਦਿੱਤੀ। ਦਰਅਸਲ ਫੰਡਿੰਗ ਬਿੱਲ ਪਾਸ ਕਰਨ ਲਈ ਸੌ ਮੈਂਬਰਾਂ ਵਾਲੇ ਸੈਨੇਟ 'ਚ ਸੱਠ ਵੋਟਾਂ ਦੀ ਲੋੜ ਸੀ, ਪਰ ਬਿੱਲ ਪਾਸ ਕਰਨ ਲਈ ਪਚਵੰਜਾ ਹੀ ਵੋਟ ਮਿਲੇ, ਜਦਕਿ ਪੰਤਾਲੀ ਵੋਟ ਵਿਰੋਧ 'ਚ ਪਏ। ਟਰੰਪ ਦੀ ਰਿਪਬਲਿਕਨ ਪਾਰਟੀ ਨੂੰ ਵਿਰੋਧੀ ਡੈਮੋਕ੍ਰੇਟਿਕਸ ਦੇ ਸਮਰਥਨ ਦੀ ਲੋੜ ਸੀ, ਪਰ ਡੈਮੋਕ੍ਰੇਟਸ ਨੇ ਬਿੱਲ ਦੇ ਵਿਰੁੱਧ ਵੋਟ ਦਿੱਤੀ, ਜਿਸ ਕਰਕੇ ਟਰੰਪ ਸੈਨੇਟ ਤੋਂ ਬਿੱਲ ਪਾਸ ਨਹੀਂ ਕਰਵਾ ਪਾਏ। ਅਮਰੀਕਾ 'ਚ ਹਰ ਸਾਲ ਸਰਕਾਰ ਚਲਾਉਣ ਲਈ ਇੱਕ ਬਜਟ ਪਾਸ ਕਰਨਾ ਜ਼ਰੂਰੀ ਹੁੰਦਾ ਹੈ। ਹਾਲਾਂਕਿ ਜੇਕਰ ਸੈਨੇਟ ਤੇ ਹਾਊਸ ਕਿਸੇ ਕਰਕੇ ਅਸਹਿਮਤ ਹੁੰਦੇ ਨੇ ਤਾਂ ਫੰਡਿੰਗ ਬਿੱਲ ਪਾਸ ਨਹੀਂ ਹੁੰਦਾ, ਤਾਂ ਸਰਕਾਰੀ ਏਜੰਸੀਆਂ ਤਨਖਾਹਾਂ ਪ੍ਰਾਪਤ ਕਰਨ ਦੇ ਯੋਗ ਨਹੀਂ ਹੁੰਦੀਆਂ, ਫਿਰ ਗੈਰ ਜ਼ਰੂਰੀ ਸੇਵਾਵਾਂ ਤੇ ਦਫ਼ਤਰ ਬੰਦ ਕਰ ਦਿੱਤੇ ਜਾਂਦੇ ਨੇ। ਮੈਡਮ ਸਿੱਧੂ ਨੇ ਦੋ ਹਜ਼ਾਰ ਸਤਾਈ ਚੋਣਾਂ ਲਈ ਤਿਆਰੀ ਖਿੱਚ ਲਈ ਹੈ। ਮੈਡਮ ਸਿੱਧੂ ਯਾਨੀ ਨਵਜੋਤ ਕੌਰ ਸਿੱਧੂ ਔਰ ਸੀਟ ਹੈ ਅੰਮ੍ਰਿਤਸਰ ਈਸਟ। ਲੰਮਾ ਸਮਾਂ ਸਿਆਸਤ ਤੋਂ ਦੂਰ ਰਹੇ ਮੈਡਮ ਨਵਜੋਤ ਕੌਰ ਸਿੱਧੂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਨੇ। ਉਹਨਾਂ ਅੰਮ੍ਰਿਤਸਰ ਈਸਟ ਤੋਂ ਚੋਣ ਲੜਨ ਦੀ ਇੱਛਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਹਲਕੇ ਦੇ ਲੋਕ ਉਹਨਾਂ ਨੂੰ ਆਪਣੇ ਵਿਧਾਇਕ ਵਜੋਂ ਦੇਖ ਰਹੇ ਨੇ।
ਡੈਫੀਨਿਟਲੀ ਹੰਡਰਡ ਪਰਸੈਂਟ ਲੋਕਾਂ ਦੀ ਡਿਮਾਂਡ ਨੂੰ ਮੁੱਖ ਨੱਦੇ ਰੱਖਦੀ ਹੋਈ ਮੈਂ ਜ਼ਰੂਰ ਅੰਮ੍ਰਿਤਸਰ ਈਸਟ ਫਾਈਟ ਕਰਾਂਗੀ।
ਹਾਲਾਂਕਿ ਕਾਂਗਰਸ ਪਾਰਟੀ ਤੋਂ ਹੀ ਚੋਣ ਲੜਨ ਦੇ ਸਵਾਲ ਤੇ ਮੈਡਮ ਸਿੱਧੂ ਝਾਲਾ ਵੱਟ ਗਏ।
ਕਾਂਗਰਸ ਪਾਰਟੀ ਤੋਂ ਹੀ ਤੁਸੀਂ ਪੋਜ਼ ਲੈ ਲਿਆ, ਸਿਰਫ ਕਾਂਗਰਸ ਪਾਰਟੀ ਤੋਂ।
ਮੈਂ ਅੰਮ੍ਰਿਤਸਰ ਈਸਟ ਐਮਐਲਏ ਦੀ ਇਲੈਕਸ਼ਨ ਲੜੂੰਗੀ।
ਦੱਸ ਦਈਏ ਕਿ ਲੰਮਾ ਸਮਾਂ ਕੈਂਸਰ ਤੋਂ ਪੀੜਿਤ ਰਹੇ ਮੈਡਮ ਸਿੱਧੂ ਹੁਣ ਸਿਹਤਯਾਬ ਹੋਣ ਤੋਂ ਬਾਅਦ ਦੁਬਾਰਾ ਚੋਣਾਂ ਲਈ ਕਮਰ ਕੱਸੀ ਨਜ਼ਰ ਆ ਰਹੇ ਨੇ। ਨਵਜੋਤ ਕੌਰ ਸਿੱਧੂ ਦੋ ਹਜ਼ਾਰ ਬਾਰਾਂ ਚ ਬੀਜੇਪੀ ਪਾਰਟੀ ਤੋਂ ਅੰਮ੍ਰਿਤਸਰ ਲਈ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸੀ। ਫਿਲਹਾਲ ਅਗਲੀਆਂ ਚੋਣਾਂ ਉਹ ਕਿਹੜੀ ਪਾਰਟੀ ਤੋਂ ਲੜਨਗੇ, ਇਹ ਸਮਾਂ ਹੀ ਦੱਸੇਗਾ। ਤੇ ਸਾਬਕਾ ਅਕਾਲੀ ਆਗੂ ਅਨਿਲ ਜੋਸ਼ੀ, ਸਾਬਕਾ ਇਸ ਲਈ ਕਿਉਂਕਿ ਇਸ ਵੇਲੇ ਉਹ ਮੌਜੂਦਾ ਕਾਂਗਰਸੀ ਆਗੂ ਬਣ ਗਏ ਨੇ, ਉਹਨਾਂ ਨੇ ਅੱਜ ਕਾਂਗਰਸ ਦਾ ਪੱਲਾ ਫੜ ਲਿਆ। ਅਨਿਲ ਜੋਸ਼ੀ ਨੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਲਈ।
ਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਲਈ ਕੰਮ ਕਰਾਂਗਾ, ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ।
ਰਹੇ ਮੌਜੂਦ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਦਿੱਤੀ ਬਾਪੂ ਗਾਂਧੀ ਨੂੰ ਸ਼ਰਧਾਂਜਲੀ, ਰਾਜਘਾਟ ਪਹੁੰਚ ਕੇ ਕੀਤਾ ਨਮਨ। ਨਾਗਪੁਰ ਦੇ ਵਿੱਚ ਆਰਐਸਐਸ ਦਾ ਵਿਜੇ ਦਸ਼ਮੀ ਸਮਾਗਮ, ਚੀਫ ਮੋਹਨ ਭਾਗਵਤ ਤੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਕੀਤੀ ਸ਼ਸਤਰ ਪੂਜਾ। ਪ੍ਰਸਿੱਧ ਸ਼ਾਸਤਰੀ ਗਾਇਕ ਤੇ ਪਦਮ ਪੁਰਸਕਾਰ ਦੇ ਨਾਲ ਸਨਮਾਨਿਤ ਪੰਡਿਤ ਚੰਨੂ ਲਾਲ ਦਾ ਦੇਹਾਂਤ, ਇਕਾਨਵੇਂ ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਕਿਹਾ ਅਲਵਿਦਾ, ਲੰਬੇ ਸਮੇਂ ਤੋਂ ਸਨ ਬਿਮਾਰ।
ਪੰਡਿਤ ਛੰਨੂ ਲਾਲ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਨੇ ਜਤਾਇਆ ਦੁੱਖ, ਬੋਲੇ ਸਦਾ ਕਲਾ ਦੇ ਲਈ ਰਹੇ ਸਮਰਪਿਤ। ਦੋ ਹਜ਼ਾਰ ਚੌਦਾਂ ਦੇ ਵਿੱਚ ਵਾਰਾਣਸੀ ਸੀਟ ਤੋਂ ਸਨ ਮੇਰੇ ਪ੍ਰਸਤਾਵਕ। ਰਿਟਾਇਰ ਫਾਈਟਰ ਜੈਟ ਮਿਗ ਇੱਕੀ ਨੂੰ ਸਕੂਲਾਂ ਦੇ ਵਿੱਚ ਪ੍ਰਦਰਸ਼ਿਤ ਕੀਤੇ ਜਾਣ ਦੀ ਅਪੀਲ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਏਅਰ ਚੀਫ ਮਾਰਸ਼ਲ ਨੂੰ ਲਿਖੀ ਚਿੱਠੀ, ਕਿਹਾ ਬੱਚਿਆਂ ਨੂੰ ਮਿਲੇਗੀ ਦੇਸ਼ ਭਗਤੀ ਦੀ ਪ੍ਰੇਰਣਾ। ਕੇਂਦਰ ਨੇ ਹਾੜੀ ਦੀਆਂ ਛੇ ਫਸਲਾਂ ਤੇ ਵਧਾਈ ਐਮਐਸਪੀ। ਕਣਕ, ਜੌਂ, ਸਰੋਂ ਤੇ ਸੂਰਜਮੁਖੀ ਦੇ ਭਾਅ ਦੇ ਵਿੱਚ ਕੀਤਾ ਵਾਧਾ। ਕਣਕ ਦੇ ਰੇਟ ਦੇ ਵਿੱਚ ਕੀਤਾ ਇੱਕ ਸੌ ਸੱਠ ਰੁਪਏ ਪ੍ਰਤੀ ਕੁਇੰਟਲ ਦਾ ਇਜ਼ਾਫਾ, ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਤੈਅ ਕੀਤਾ ਨਵਾਂ ਰੇਟ। ਕੇਂਦਰੀ ਕੈਬਨਿਟ ਨੇ ਡੀਏ ਵਧਾਉਣ ਦੀ ਦਿੱਤੀ ਮਨਜ਼ੂਰੀ। ਕੇਂਦਰੀ ਕਰਮਚਾਰੀਆਂ ਦਾ ਵਧਾਇਆ ਤਿੰਨ ਫੀਸਦ ਡੀਏ, ਉਣੰਜਾ ਲੱਖ ਕੇਂਦਰੀ ਮੁਲਾਜ਼ਮਾਂ ਨੂੰ ਮਿਲੇਗਾ ਫਾਇਦਾ। ਹਰਿਆਣਾ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਦਰਜਾ ਚਾਰ ਕਰਮਚਾਰੀਆਂ ਦੇ ਲਈ ਐਡਵਾਂਸ ਦਾ ਐਲਾਨ। ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀਤੀ ਕੀਤਾ ਐਲਾਨ, ਕਰਮਚਾਰੀਆਂ ਨੂੰ ਮਿਲੇਗਾ ਦਸ ਹਜ਼ਾਰ ਵਿਆਜ ਮੁਕਤ ਐਡਵਾਂਸ। ਕਾਂਗਰਸ ਦੇ ਵਫਦ ਨੇ ਗਵਰਨਰ ਦੇ ਨਾਲ ਕੀਤੀ ਮੁਲਾਕਾਤ। ਪੰਜਾਬ ਵਿਧਾਨ ਸਭਾ ਵੱਲੋਂ ਪਾਸ ਕੀਤੇ ਪੰਜਾਬ ਟਾਊਨ ਇੰਪਰੂਵਮੈਂਟ ਸੋਧ ਬਿੱਲ ਨੂੰ ਮਨਜ਼ੂਰੀ ਨਾ ਦੇਣ ਦੀ ਕੀਤੀ ਮੰਗ। ਕਿਹਾ ਸੋਧ ਬਿੱਲ ਇੰਪਰੂਵਮੈਂਟ ਟਰਸਟ ਦੀ ਮੂਲ ਭਾਵਨਾ ਨੂੰ ਕਰਦਾ ਹੈ ਕਮਜ਼ੋਰ। ਆਪ ਵਿਧਾਇਕ ਪਠਾਨ ਮਾਜਰਾ ਦੀ ਅਗਾਊਂ ਜ਼ਮਾਨਤ ਤੇ ਛੇ ਅਕਤੂਬਰ ਨੂੰ ਹੋਵੇਗੀ ਸੁਣਵਾਈ। ਜਬਰ ਜਨਾਹ ਨੂੰ ਲੈ ਕੇ ਪਟਿਆਲਾ ਕੋਰਟ ਦੇ ਵਿੱਚ ਦੋਹਾਂ ਧਿਰਾਂ ਦੇ ਵਿੱਚ ਹੋਈ ਬਹਿਸ। ਮਾਨਸਾ ਚ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਏ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਹੋਏ ਸ਼ਾਮਲ। ਢੱਡਰੀਆਂ ਵਾਲੇ ਦਾ ਕੀਤਾ ਗਿਆ ਸਨਮਾਨ। ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਬਾਬਾ ਰਾਮਦੇਵ। ਹੜ੍ਹ ਪੀੜਤਾਂ ਦੀ ਮਦਦ ਲਈ ਐਸਜੀਪੀਸੀ ਨੂੰ ਦਿੱਤੇ ਇੱਕ ਕਰੋੜ ਰੁਪਏ। ਬੋਲੇ ਮਾੜੇ ਸਮੇਂ ਦੇ ਵਿੱਚ ਮਦਦ ਦੇ ਲਈ ਹੱਥ ਅੱਗੇ ਵਧਾਉਣਾ ਸਾਡਾ ਧਰਮ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਨੇ ਖਿੱਚੀ ਤਿਆਰੀ। ਅੰਮ੍ਰਿਤਸਰ ਈਸਟ ਤੋਂ ਠੋਕੀ ਦਾਅਵੇਦਾਰੀ, ਕਿਹਾ ਮੇਰੇ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਮੈਂ ਚੋਣ ਲੜਾਂ। ਨਿਊਜ਼ ਅਠਾਰਾਂ ਤੇ ਅਨਿਲ ਜੋਸ਼ੀ ਨੇ ਬੀਜੇਪੀ ਨਾ ਜੁਆਇਨ ਕਰਨ ਦੀ ਦੱਸੀ ਵਜ੍ਹਾ, ਕਿਹਾ ਪੰਜਾਬ ਬੀਜੇਪੀ ਲੀਡਰਾਂ ਦੇ ਵਿੱਚ ਅਸੁਰੱਖਿਆ ਦੀ ਭਾਵਨਾ, ਮੇਰੇ ਨਾਲ ਕਿਸੇ ਵੀ ਬੀਜੇਪੀ ਲੀਡਰ ਨੇ ਨਹੀਂ ਕੀਤਾ ਸੰਪਰਕ। ਸੰਸਦੀ ਖੇਤੀਬਾੜੀ ਕਮੇਟੀ ਦੇ ਚੇਅਰਮੈਨ ਬਣੇ ਰਹਿਣਗੇ ਚਰਨਜੀਤ ਚੰਨੀ। ਲੋਕ ਸਭਾ ਸਪੀਕਰ ਨੇ ਕੁਝ ਕਮੇਟੀਆਂ ਦਾ ਕੀਤਾ ਪੁਨਰਗਠਨ। ਸ਼ਸ਼ੀ ਥਰੂਰ ਵਿਦੇਸ਼ ਮਾਮਲਿਆਂ ਬਾਰੇ ਕਮੇਟੀ ਦੇ ਚੇਅਰਮੈਨ ਬਰਕਰਾਰ। ਹਰਿਆਣਾ ਦੇ ਸੀਐਮ ਨਾਇਬ ਸੈਣੀ ਦੀ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ। ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਤੋਂ ਬਾਅਦ ਬੋਲੇ ਸੀਐਮ ਸੈਣੀ, ਕਿਹਾ ਸੂਬੇ ਦੇ ਕੰਮਾਂ ਦੀ ਦਿੱਤੀ ਰਿਪੋਰਟ, ਭਵਿੱਖ ਦੀਆਂ ਯੋਜਨਾਵਾਂ ਨੂੰ ਲੈ ਕੇ ਵੀ ਹੋਈ ਚਰਚਾ। ਕਪੂਰਥਲਾ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਹੜ੍ਹ ਪੀੜਤਾਂ ਨੂੰ ਵੰਡੀ ਰਾਹਤ ਸਮੱਗਰੀ। ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਕਰਕੇ ਸੁਣੀਆਂ ਸਮੱਸਿਆਵਾਂ, ਹਰ ਸਮੱਸਿਆ ਦੇ ਜਲਦ ਹੱਲ ਦਾ ਦਵਾਇਆ ਭਰੋਸਾ। ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਮੌਕੇ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਪ੍ਰਧਾਨ ਧਾਮੀ ਨੇ ਵੰਡੇ ਲੱਡੂ, ਕਿਹਾ ਗੋਇੰਦਵਾਲ ਤੋਂ ਲੈ ਕੇ ਅੰਮ੍ਰਿਤਸਰ ਤੱਕ ਦੀ ਧਰਤੀ ਨੂੰ ਗੁਰੂ ਸਾਹਿਬ ਨੇ ਕੀਤਾ ਪਵਿੱਤਰ, ਸੰਗਤ ਨੂੰ ਦਿੱਤੀ ਵਧਾਈ। ਹਿਮਾਚਲ ਦੇ ਵਿੱਚ ਉਨੱਤੀ ਸਾਲਾਂ ਵਿੱਚ ਪਿਆ ਸਭ ਤੋਂ ਵੱਧ ਮੀਂਹ। ਮਾਨਸੂਨ ਸੀਜ਼ਨ ਦੇ ਵਿੱਚ ਇੱਕ ਜੂਨ ਤੋਂ ਤੀਹ ਸਤੰਬਰ ਤੱਕ ਇੱਕ ਹਜ਼ਾਰ ਬਾਈ ਮਿਲੀਮੀਟਰ ਹੋਈ ਬਾਰਿਸ਼, ਆਮ ਨਾਲੋਂ ਉਨਤਾਲੀ ਫੀਸਦ ਵੱਧ ਪਿਆ ਮੀਂਹ।
ਸਵੇਰੇ ਪਏ ਤੇਜ਼ ਮੀਂਹ ਨੇ ਹੁਸ਼ਿਆਰਪੁਰ ਨੂੰ ਕੀਤਾ ਜਲਥਲ, ਸੜਕਾਂ ਗਲੀਆਂ ਜਲਥਲ, ਘਰਾਂ ਦੇ ਵਿੱਚ ਹੀ ਭਰਿਆ ਪਾਣੀ। ਦੁਸਹਿਰਾ ਗਰਾਊਂਡ ਦੇ ਵਿੱਚ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਵੀ ਭਿੱਜੇ। ਸਿਰਫ ਈ ਐਮ I ਭਰਨ ਦੇ ਨਾਲ ਸੰਪਤੀ ਤੇ ਨਹੀਂ ਹੋਵੇਗਾ ਪਤੀ ਦਾ ਮਾਲਕਾਨਾ ਹੱਕ। ਦਿੱਲੀ ਹਾਈ ਕੋਰਟ ਦੀ ਟਿੱਪਣੀ, ਜੇ ਦੋਹਾਂ ਦੇ ਨਾਮ ਤੇ ਪ੍ਰਾਪਰਟੀ ਤਾਂ ਪਤਨੀ ਦਾ ਵੀ ਹੋਵੇਗਾ ਪੰਜਾਹ ਫੀਸਦ ਹਿੱਸਾ। ਛੱਬੀ ਅਕਤੂਬਰ ਨੂੰ ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ ਜਾਣਗੇ ਪ੍ਰਧਾਨ ਮੰਤਰੀ ਮੋਦੀ। ਦੋ ਦਿਨਾਂ ਏਸ਼ੀਅਨ ਸਮਿਟ ਦੇ ਵਿੱਚ ਲੈਣਗੇ ਹਿੱਸਾ। ਅਮਰੀਕੀ ਰਾਸ਼ਟਰਪਤੀ ਟਰੰਪ ਦੇ ਨਾਲ ਵੀ ਹੋ ਸਕਦੀ ਹੈ ਮੁਲਾਕਾਤ। ਦੋ ਦਿਨਾਂ ਦੇ ਭਾਰਤ ਦੌਰੇ ਤੇ ਆ ਸਕਦੇ ਨੇ ਰੂਸ ਦੇ ਰਾਸ਼ਟਰਪਤੀ ਪੁਤਿਨ। ਪੰਜ ਛੇ ਦਸੰਬਰ ਨੂੰ ਹੋ ਸਕਦਾ ਦੌਰਾ। ਭਾਰਤ ਸਿਖਰ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ। ਪਲਵਲ ਪੁਲਿਸ ਨੇ ਕਾਬੂ ਕੀਤੇ ਦੋ ਪਾਕਿਸਤਾਨੀ ਜਾਸੂਸ। ਤਿੰਨ ਸਾਲਾਂ ਤੋਂ ਆਈਐਸਆਈ ਨੂੰ ਦੇ ਰਹੇ ਸੀ ਭਾਰਤੀ ਫੌਜ ਦੀ ਖੁਫੀਆ ਜਾਣਕਾਰੀ। ਇੱਕ ਨੂੰ ਭੇਜਿਆ ਜੇਲ੍ਹ, ਇੱਕ ਨੂੰ ਰਿਮਾਂਡ ਤੇ ਲੈ ਕੇ ਕੀਤੇ ਜਾ ਰਹੇ ਨੇ ਸਵਾਲ ਜਵਾਬ। ਕਰਨਾਲ ਦੇ ਪਿੰਡ ਫਰੀਦਪੁਰ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ। ਟਰੱਕ ਦੇ ਨਾਲ ਕਾਰ ਦੀ ਭਿਆਨਕ ਟੱਕਰ, ਇੱਕੋ ਪਰਿਵਾਰ ਦੇ ਛੇ ਲੋਕਾਂ ਦੀ ਮੌਤ, ਇੱਕ ਦੀ ਹਾਲਤ ਗੰਭੀਰ। ਅਸਥੀਆਂ ਜਲ ਪ੍ਰਵਾਹ ਕਰਨ ਜਾ ਰਿਹਾ ਸੀ ਪਰਿਵਾਰ। ਗੜਸ਼ੰਕਰ ਦੇ ਪਿੰਡ ਘਾਗੋ ਗੁਰੂ ਦੇ ਵਿੱਚ ਤੀਹ ਸਾਲਾ ਲੜਕੀ ਦੀ ਮੌਤ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਸਪਰੇਅ ਮਾਰ ਕੇ ਖੋਹਿਆ ਸੀ ਲੜਕੀ ਦਾ ਫੋਨ। ਪਟਿਆਲਾ ਦੇ ਕੇ ਐਫ ਸੀ ਦੇ ਵਿੱਚ ਖਰਾਬ ਚਿਕਨ ਮਿਲਣ ਤੇ ਨੌਜਵਾਨਾਂ ਨੇ ਕੀਤਾ ਹੰਗਾਮਾ। ਕਿਚਨ ਦੇ ਵਿੱਚ ਮਿਲਿਆ ਬਦਬੂਦਾਰ ਅਤੇ ਅੱਧ ਪੱਕਾ ਚਿਕਨ। ਪੁਲਿਸ ਨੇ ਵੀਹ ਕਿਲੋ ਚਿਕਨ ਕੀਤਾ ਜ਼ਬਤ, ਜਾਂਚ ਦੇ ਲਈ ਭੇਜੇ ਸੈਂਪਲ। ਜਲਾਲਾਬਾਦ ਦੇ ਵਿੱਚ ਸਬਜ਼ੀ ਫਰੂਟ ਮੰਡੀ ਨੂੰ ਲੈ ਕੇ ਬਵਾਲ। ਪੁਲਿਸ ਤੇ ਰੇਹੜੀ ਵਾਲਿਆਂ ਦੇ ਵਿਚਾਲੇ ਹੋਈ ਹੱਥੋਂ ਪਾਈ। ਨਵੀਂ ਮੰਡੀ ਦੇ ਵਿੱਚ ਸ਼ਿਫਟ ਕਰਨ ਦੇ ਖਿਲਾਫ ਦੇ ਰਹੀ ਸੀ ਧਰਨਾ। ਫਰੀਦਕੋਟ ਦੇ ਵਿੱਚ ਕੱਪੜਾ ਵਪਾਰੀ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ, ਦੁਕਾਨ ਦੀ ਵੀ ਕੀਤੀ ਭੰਨਤੋੜ। ਕੱਪੜੇ ਨੂੰ ਲੈ ਕੇ ਗਾਹਕਾਂ ਦੇ ਨਾਲ ਹੋਈ ਸੀ ਬਹਿਸ। ਫਤਿਹਗੜ੍ਹ ਸਾਹਿਬ ਦੇ ਵਿੱਚ ਰਾਮਲੀਲਾ ਤੋਂ ਵਾਪਸੀ ਦੇ ਦੌਰਾਨ ਟ੍ਰੇਨ ਹਾਦਸੇ ਦੇ ਵਿੱਚ ਨੌਜਵਾਨ ਲੜਕੀ ਦੀ ਮੌਤ। ਸਟੇਸ਼ਨ ਮਾਸਟਰ ਨੇ ਦਿੱਤੀ ਘਟਨਾ ਦੀ ਜਾਣਕਾਰੀ। ਮ੍ਰਿਤਕ ਲੜਕੀ ਦੀ ਉਮਰ ਪੱਚੀ ਤੋਂ ਤੀਹ ਸਾਲ। ਦੁਸਹਿਰੇ ਤੋਂ ਪਹਿਲਾਂ ਧੂਰੀ ਦੇ ਵਿੱਚ ਪੁਲਿਸ ਨੇ ਕੱਢਿਆ ਫਲੈਗ ਮਾਰਚ। ਦੁਸਹਿਰਾ ਗਰਾਊਂਡ ਦੇ ਵਿੱਚ ਕੀਤੀ ਚੈਕਿੰਗ। ਸ਼ੱਕੀ ਵਾਹਨਾਂ ਦੀ ਲਗਾਤਾਰ ਕੀਤੀ ਜਾ ਰਹੀ ਹੈ ਜਾਂਚ। ਖੰਨਾ ਦੇ ਵਿੱਚ ਅਵਾਰਾ ਕੁੱਤਿਆਂ ਨੇ ਫੈਲਾਈ ਦਹਿਸ਼ਤ। ਸਿਵਲ ਹਸਪਤਾਲ ਦੇ ਵਿੱਚ ਚਾਰ ਘੰਟਿਆਂ ਦੇ ਵਿੱਚ ਆਏ ਪੰਦਰਾਂ ਡੌਗ ਬਾਈਟ ਦੇ ਕੇਸ। ਅਮਲੋਹ ਰੋਡ ਤੇ ਪਾਗਲ ਕੁੱਤੇ ਨੇ ਖੇਡ ਰਹੇ ਕਈ ਬੱਚਿਆਂ ਨੂੰ ਨੋਚਿਆ। ਫਿਰੋਜ਼ਪੁਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਕਾਰਨ ਚਾਰ ਨੌਜਵਾਨਾਂ ਦੀ ਮੌਤ। ਅੱਜ ਤਿੰਨ ਅਤੇ ਦੋ ਦਿਨ ਪਹਿਲਾਂ ਇੱਕ ਨੌਜਵਾਨ ਦੀ ਗਈ ਜਾਨ। ਮ੍ਰਿਤਕ ਪਰਿਵਾਰਾਂ ਦੇ ਵੱਲੋਂ ਨਸ਼ੇ ਦੀ ਵਿਕਰੀ ਤੇ ਪਾਬੰਦੀ ਲਗਾਉਣ ਦੀ ਮੰਗ। ਅੰਮ੍ਰਿਤਸਰ ਪੁਲਿਸ ਨੇ ਤਿੰਨ ਕਿਲੋ ਤੋਂ ਵੱਧ ਹੈਰੋਇਨ ਸਮੇਤ ਪੰਜ ਵਿਅਕਤੀਆਂ ਨੂੰ ਕੀਤਾ ਕਾਬੂ। ਸਮਗਲਰ ਡਰੋਨ ਦੇ ਰਾਹੀਂ ਹੈਰੋਇਨ ਕਰਦੇ ਸੀ ਸਪਲਾਈ। ਹੋਰ ਗ੍ਰਿਫਤਾਰੀਆਂ ਤੇ ਵੱਡੀ ਬਰਾਮਦਗੀ ਹੋਣ ਦੀ ਸੰਭਾਵਨਾ। ਬੀਸੀਸੀਆਈ ਦੀ ਚੇਤਾਵਨੀ ਤੋਂ ਡਰੇ ਮੋਹਸਿਨ ਨਕਵੀ। ਏਸੀਸੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਈ ਏਸ਼ੀਆ ਕੱਪ ਟਰਾਫੀ। ਬਿਨਾਂ ਟਰਾਫੀ ਭਾਰਤ ਵਾਪਸ ਆਈ ਸੀ ਟੀਮ ਇੰਡੀਆ। ਤਿਉਹਾਰੀ ਸੀਜ਼ਨ ਦੇ ਵਿੱਚ ਮਾਰੂਤੀ ਨੇ ਕੀਤੀ ਬੰਪਰ ਸੇਲ। ਸਤੰਬਰ ਦੇ ਵਿੱਚ ਵਧੀ ਤਿੰਨ ਫੀਸਦ ਵਿਕਰੀ ਨੇ ਤੋੜੇ ਰਿਕਾਰਡ। ਅੱਠ ਦਿਨਾਂ ਦੇ ਵਿੱਚ ਕੰਪਨੀ ਨੇ ਵੇਚੇ ਇੱਕ ਲੱਖ ਪੈਂਹਠ ਹਜ਼ਾਰ ਵਾਹਨ। ਅਰਬਪਤੀਆਂ ਦੀ ਲਿਸਟ ਦੇ ਵਿੱਚ ਸ਼ਾਮਲ ਹੋਏ ਅਦਾਕਾਰ ਸ਼ਾਹਰੁਖ ਖਾਨ। ਬਾਰਾਂ ਹਜ਼ਾਰ ਚਾਰ ਸੌ ਨੱਬੇ ਕਰੋੜ ਦੀ ਨੈਟਵਰਥ ਦੇ ਨਾਲ ਬਣੇ ਦੁਨੀਆ ਦੇ ਸਭ ਤੋਂ ਅਮੀਰ ਐਕਟਰ। ਹੁਰਨ ਇੰਡੀਆ ਰਿਚ ਲਿਸਟ ਦੇ ਵਿੱਚ ਆਇਆ ਨਾਮ।
ਹਰਿਆਣਵੀ ਡਾਂਸਰ ਸਪਨਾ ਚੌਧਰੀ ਨੂੰ ਲੱਗਿਆ ਸਦਮਾ, ਮਾਂ ਨੀਲਮ ਚੌਧਰੀ ਦਾ ਹੋਇਆ ਦੇਹਾਂਤ। ਪੀਲੀਆ ਦੀ ਬਿਮਾਰੀ ਦੇ ਨਾਲ ਲੜਦੇ ਦਿੱਲੀ ਦੇ ਹਸਪਤਾਲ ਦੇ ਵਿੱਚ ਤੋੜਿਆ ਦਮ। ਬਿਲਾਸਪੁਰ ਦੇ ਵਿੱਚ ਮਹਾਨੌਮੀ ਦੀ ਪੂਜਾ 'ਚ ਸ਼ਾਮਲ ਹੋਏ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ। ਮਾਂ ਦੁਰਗਾ ਦੀ ਕੀਤੀ ਪੂਜਾ, ਆਰਤੀ ਦੇ ਬਾਅਦ ਹਵਨ ਯੱਗ ਵੀ ਕੀਤਾ। ਪੰਚਕੂਲਾ ਦੇ ਵਿੱਚ ਬਣਿਆ ਟਰਾਈ ਸਿਟੀ ਦਾ ਸਭ ਤੋਂ ਵੱਡਾ ਰਾਵਣ। ਇੱਕ ਸੌ ਅੱਸੀ ਫੁੱਟ ਦੇ ਰਾਵਣ ਨੇ ਖਿੱਚਿਆ ਧਿਆਨ। ਸੌ ਸੌ ਫੁੱਟ ਦੇ ਬਣਾਏ ਗਏ ਕੁੰਭਕਰਨ ਤੇ ਮੇਘਨਾਥ ਦੇ ਪੁਤਲੇ। ਚਾਰ ਮਹੀਨਿਆਂ ਦੇ ਵਿੱਚ ਤਿਆਰ ਕੀਤੇ ਗਏ ਪੁਤਲੇ। ਜਲੰਧਰ ਦੇ ਵਿੱਚ ਰਾਮਲੀਲਾ ਦੇ ਵਿੱਚ ਗਏ ਪੰਜਾਬੀ ਗੀਤ, ਪੰਜਾਬੀ ਗੀਤਾਂ ਤੇ ਝੂਮਦੇ ਨਜ਼ਰ ਆਏ ਰਾਮਲੀਲਾ ਦੇ ਕਿਰਦਾਰ। ਖਾਓ ਪੀਓ ਐਸ਼ ਕਰੋ ਮਿੱਤਰੋ ਗਾਣੇ ਤੇ ਨੱਚਦੇ ਆਏ ਨਜ਼ਰ। ਹਿਸਾਰ ਦੇ ਸਿੰਘਵਾ ਖਾਸ ਦੇ ਵਿੱਚ ਮੁਰਾ ਨਸਲ ਦੀ ਮੱਝ ਰਾਧਾ ਨੇ ਕੀਤਾ ਕਮਾਲ। ਸਾਢੇ ਪੈਂਤੀ ਕਿਲੋਗ੍ਰਾਮ ਦੁੱਧ ਦੇ ਕੇ ਬਣਾਇਆ ਨਵਾਂ ਵਰਲਡ ਰਿਕਾਰਡ। ਹੁਣ ਤੱਕ ਪੰਦਰਾਂ ਲੱਖ ਰੁਪਏ ਦੀ ਹੋ ਚੁੱਕੀ ਹੈ ਪੇਸ਼ਕਸ਼। ਅਦਾਕਾਰ ਸੋਨੂ ਸੂਦ ਤੇ ਮਾਲਵਿਕਾ ਸੂਦ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਜਾਰੀ। ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਦੇ ਵਿੱਚ ਵੰਡਿਆ ਰਾਹਤ ਸਮਾਨ। ਕਿਹਾ ਪੰਜਾਬੀ ਲੋਕ ਸਵੈਮਾਨੀ ਆਪਣੀ ਮਦਦ ਕਰਦੇ ਨੇ ਆਪ। ਬਰਨਾਲਾ ਦੀ ਟੇਬਲ ਟੈਨਿਸ ਖਿਡਾਰੀ ਪਾਰਸ ਤੇ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ। ਅੰਡਰ ਸਤਾਰਾਂ ਰਾਸ਼ਟਰੀ ਖੇਡਾਂ ਦੇ ਵਿੱਚ ਜਿੱਤਿਆ ਸਿਲਵਰ ਮੈਡਲ। ਬਿਹਾਰ ਦੇ ਭਾਗਲਪੁਰ ਦੇ ਵਿੱਚ ਹੋਇਆ ਸੀ ਟੂਰਨਾਮੈਂਟ।
विकास की पद्धति में से इन सारी बातों को और प्रोत्साहन मिलता हो होने के लिए, तो उस नीति का हमको पुनर्विचार करना पड़ेगा, क्योंकि हिमालय की आज की अवस्था एक खतरे की घंटी बजा रही है। प्राकृतिक उथल पुथल है तो जनजीवन में भी उथल पुथल दिख रही है। श्रीलंका में, बाद में बांग्लादेश में, बाद में नेपाल में, हमारे पड़ोसी देशों में भी हमने इसका अनुभव किया। अब कभी कभी हो जाता है, प्रशासन जनता के पास नहीं रहता, संवेदनशील नहीं रहता, लोकाभिमुख नहीं रहता, उनकी जनता की अवस्थाओं को ध्यान में रखकर नीतियां नहीं बनती, तो असंतोष रहता है। परंतु उस असंतोष को इस प्रकार व्यक्त होना ये किसी के लाभ की बात नहीं है। अभी अभी प्रमुख अतिथि महोदय ने कहा, पच्चीस नवंबर के भाषण की याद की, उसमें इस प्रकार के जो आंदोलन है जिसमें इतनी सारी हिंसा और विनाश होता है, डॉक्टर अंबेडकर साहब ने उसको ग्रामर ऑफ अनार्की कहा है। प्रजातांत्रिक मार्गों से भी परिवर्तन आता है, ऐसे हिंसक मार्गों से परिवर्तन नहीं आता है। एक उथल पुथल हो जाती है लेकिन स्थिति यथावत रहती है। पूरे दुनिया का अभी तक का इतिहास देख लीजिए, जब से ये उथल पुथल वाली तथाकथित रिवॉल्यूशंस, क्रांतियां आई, किसी क्रांति ने अपने उद्दिष्ट को प्राप्त नहीं किया।
राजा के खिलाफ फ्रांस की राज्य क्रांति हुई, उसका परिणाम क्या हुआ? नेपोलियन बादशाह बन गया, वही राजतंत्र कायम रहा। इतनी सारी तथाकथित साम्यवादी क्रांतियां हुई, सब साम्यवादी देश आज पूंजीवादी तंत्र पर चल रहे हैं, जिसके खिलाफ क्रांति हुई। ऐसे हिंसक परिवर्तनों से उद्देश्य नहीं प्राप्त होता है, उल्टा इस अराजकता की स्थिति में देश के बाहर की स्वार्थी ताकतों को अपने खेल खेलने का मौका मिलता है। और इसलिए हमारे पड़ोसी देशों में जो उथल पुथल हो रही, ये हमारे ही देश है, वे हमसे दूर नहीं है। कुछ वर्ष पूर्व भारत ही थे, हमारे अपने हैं। उनमें इस प्रकार की अस्थिरता उत्पन्न होना ये हमारे लिए, हम केवल उनके पड़ोसी है इसलिए नहीं, वो सब हमारे अपने देश है, इसलिए चिंता का विषय है। हितरक्षण से भी ज्यादा ये जो हमारा आत्मीयता का संबंध है, अपनेपन का संबंध है, उसके चलते ये चिंता होती है। परिस्थितियां ऐसी है, जैसा मैंने कहा, दोनों प्रकार है। सुखदायक रूप बहुत दिखता है, सुख सुविधा बढ़ी, मनुष्य के ज्ञान की विज्ञान की प्रगति हुई, व्यवस्थाएं आरामदायक बनी, राष्ट्र पास आए, माध्यमों के जरिए भी और आर्थिक लेन देन के जरिए भी। परंतु इस परिवर्तन की, विज्ञान और तकनीकी की गति इतनी ज्यादा है कि मनुष्यों की गति का बदलने की और उसका तालमेल नहीं बैठ रहा है। इसलिए भी मनुष्य जीवन में कई प्रकार की समस्याएं, युद्ध, अन्य छोटे बड़े कलह, ये तो सब चल ही रहे। प्रकृति के उग्र प्रकोप को हम अनुभव कर रहे हैं, लेकिन परिवारों में भी टूटन आ रही है। नागरिक जीवन में बढ़ता हुआ अनाचार, अत्याचार दिखाई देता है। इसके शमन के, इसके उपाय चलते हैं, प्रयास हुए हैं, परंतु इसका पूर्ण निदान होने में वो असफल हो गए।